ਸਤਿ ਸ਼੍ਰੀ ਅਕਾਲ ਦੋਸਤੋ, ਨਿੱਕੀ ਜਿਹੀ ਕੋਸ਼ਿਸ਼, ਜੇ ਵਧੀਆ ਲੱਗੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਨਾ। ਉਹਦੇ ਅੱਗੇ ਅੱਡ ਝੋਲੀ ਭਰੂਗਾ ਜ਼ਰੂਰ, ਉਹਦੇ ਅੱਗੇ ਅੱਡ ਝੋਲੀ ਭਰੂਗਾ ਜ਼ਰੂਰ। ਸਭ ਕਰਮਾਂ ਦੀਆਂ ਗੱਲਾਂ ਨੇ, ਤੇਰਾ ਨਾ ਕੋਈ ਕਸੂਰ, ਉਹਦੇ ਅੱਗੇ ਅੱਡ ਝੋਲੀ ਭਰੂਗਾ ਜ਼ਰੂਰ। ਰੱਖ ਵਾਹਿਗੁਰੂ ਤੇ ਭਰੋਸਾ, ਦਿਲ ਨਾ ਤੂੰ ਹਾਰ, ਛੱਡ ਦੇ ਉਸ ਉੱਤੇ ਡੋਰਾਂ, ਭਲੀ ਕਰੂ ਕਰਤਾਰ। ਰੱਖ ਵਾਹਿਗੁਰੂ ਤੇ ਭਰੋਸਾ, ਦਿਲ ਨਾ ਤੂੰ ਹਾਰ, ਛੱਡ ਦੇ ਉਸ ਉੱਤੇ ਡੋਰਾਂ, ਭਲੀ ਕਰੂ ਕਰਤਾਰ। ਫਿਕਰ ਨਾ ਕਰਿਆ ਕਰ ਤੂੰ ਉਹਨੇ ਬੜਿਆਂ ਦਾ ਭੰਨਿਆ ਗਰੂਰ, ਉਹਦੇ ਅੱਗੇ ਅੱਡ ਝੋਲੀ ਭਰੂਗਾ ਜ਼ਰੂਰ, ਉਹਦੇ ਅੱਗੇ ਅੱਡ ਝੋਲੀ ਭਰੂਗਾ ਜ਼ਰੂਰ। ਹਾਂਜੀ, ਕਿਵੇਂ ਵਧੀਆ ਕਿਵੇਂ ਲੱਗਿਆ ਤਾਂ ਪਲੀਜ਼ ਲਾਈਕ ਸ਼ੇਅਰ ਸ਼ੇਅਰ ਕਰਨਾ ਅਤੇ ਬਾਈ ਨੂੰ ਸਪੋਰਟ ਕਰਿਓ। ਤੇਰੇ 'ਤੇ ਡੋਰਾਂ ਜ਼ਿੰਦਗੀ ਦੀਆਂ ਵਾਹਿਗੁਰੂ, ਤੇਥੋਂ ਉਮੀਦ ਬੜੀ। ਮੈਂ ਜਿੱਥੇ ਵੀ ਜਾਵਾਂ, ਜਦੋਂ ਵੀ ਜਾਵਾਂ, ਅੰਗ ਸੰਗ ਸਹਾਣੀ ਹੋ ਕੇ ਨਾਲ ਖੜ੍ਹੀਂ। ਧੰਨਵਾਦ।